ਬਹੁਤ ਮੰਦਭਾਗੀ ਘਟਨਾ ਹੈ ਜੀ, ਕਿਉਂਕਿ ਸਾਡੇ ਬੱਚੇ ਕਿਤੇ ਨਾ ਕਿਤੇ, ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਰੁਜ਼ਗਾਰ ਲਈ ਗਏ ਸੀ।
ਜੀ ਜੀ।
ਸਾਡੀ ਮਜਬੂਰੀ ਬਣ ਜਾਂਦੀ ਹੈ ਜਦੋਂ ਬੰਦਾ ਪਰਿਵਾਰ ਘਰ-ਬਾਰ ਛੱਡ ਕੇ ਜਾਂਦਾ ਹੈ। ਉਹੀ ਪੁਰਾਣੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਹਿ ਸਕਦੇ ਹੋ ਕਿ ਉਹਨਾਂ ਨੇ ਸਾਡੇ ਬੱਚੇ ਉੱਥੇ ਉਹ ਚੀਜ਼ ਤੇ ਨਹੀਂ, ਸਾਨੂੰ ਜੌਬ ਦੇ ਲੈਵਲ ਨਹੀਂ ਬਣਾ ਸਕੇ, ਸਾਡੀ ਐਜੂਕੇਸ਼ਨ ਜਾਂ ਉਹ ਸਾਡਾ ਸਟੈਂਡਰਡ ਨਹੀਂ ਸੀ ਤੇ ਸਾਨੂੰ ਮਜਬੂਰੀ ਵਿਦੇਸ਼ਾਂ ਵਿੱਚ ਜਾਣਾ ਪਿਆ ਕਿ ਸਾਡੇ ਏਜੰਟਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਭੇਜਿਆ। ਉਹ ਏਜੰਟਾਂ ਤੇ ਵੀ ਜਿਹੜੀ ਸਰਕਾਰ ਨੇ ਅੱਜ ਇੱਕ, ਤੁਸੀਂ ਸੁਣਿਆ ਹੋਣਾ, ਇੱਕ FIR ਕਰਵਾਈ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੇ ਅੰਮ੍ਰਿਤਸਰ ਵਿੱਚ।
ਅੰਮ੍ਰਿਤਸਰ ਦੇ ਵਿੱਚ।
ਪਿਛਲੀਆਂ ਸਰਕਾਰਾਂ ਦੀ ਨਾਕਾਮੀ ਔਰ ਅੱਜ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਗਲਤ ਡਾਕੂਮੈਂਟ ਲਾ ਕੇ ਭੇਜੇ।
ਜੀ ਜੀ।
ਔਰ ਤੀਜੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਿਕੰਮਾ। ਜਦੋਂ ਇੱਕ ਦੂਜੇ ਦੇਸ਼ ਦਾ ਫੌਜੀ ਜਹਾਜ਼ ਸਾਡੀ ਧਰਤੀ ਤੇ ਆ ਕੇ ਉਤਰਿਆ ਤੇ ਉਸ ਦੀ ਪਰਮਿਸ਼ਨ ਦਿੱਤੀ ਇਹਨਾਂ। ਉੱਥੇ ਇਹ ਉਹਦੀ ਪਰਮਿਸ਼ਨ ਨਾ ਦਿੰਦੇ, ਕੋਲੰਬੀਆ ਵਰਗੇ ਛੋਟੇ ਜਿਹੇ ਦੇਸ਼ ਨੇ ਨਹੀਂ ਦਿੱਤੀ। ਉੱਥੇ ਉਹਨਾਂ ਦਾ ਕੇਸ ਚੱਲੇਗਾ, ਕੋਰਟ 'ਚ ਕੇਸ ਚੱਲੇਗਾ, ਉਹਨਾਂ ਨੂੰ ਉੱਥੇ ਇਨਸਾਫ ਮਿਲ ਜਾਵੇਗਾ। ਉਹ ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜੇ ਪਰਿਵਾਰ ਇੱਥੇ ਜ਼ਮੀਨਾਂ ਜਾਇਦਾਦ ਵੇਚ ਕੇ ਉੱਥੇ ਉਹਨਾਂ ਸੁਪਨਾ ਦੇਖਿਆ ਸੀ ਕਾਮਯਾਬ ਹੋਣ ਦਾ, ਉਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀ ਖੜੀ ਹੈ, ਸੀਐਮ ਸਾਹਿਬ ਨੇ ਵੀ ਹਮਦਰਦੀ ਪ੍ਰਗਟ ਕੀਤੀ ਆ ਔਰ ਜਿਹੜੇ ਏਜੰਟਾਂ ਨੇ ਗਲਤ ਡਾਕੂਮੈਂਟ ਲਾ ਕੇ ਭੇਜੇ, ਉਹਨਾਂ ਤੇ ਸਰਕਾਰ ਕਾਰਵਾਈ ਕਰ ਰਹੀ ਹੈ ਔਰ ਬਾਕੀ ਸਾਰੇ ਤੇ ਕਰੇਗੀ।
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵੇਲੇ ਖੇਮਕਰਨ ਹਲਕੇ ਦੇ ਪਿੰਡ ਲਾਖਣਾ ਦੇ ਵਿੱਚ ਮੌਜੂਦ ਹਾਂ। ਬਾਰਡਰ ਬੈਲਟ ਦਾ ਇਹ ਪਿੰਡ ਹੈ ਤੇ ਇੱਥੋਂ ਸਰਦਾਰ ਗੁਰਦੇਵ ਸਿੰਘ ਜੀ ਲਾਖਣਾ ਚੇਅਰਮੈਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਮਸਲਾ ਡਿਪੋਰਟ ਹੋਏ ਪੰਜਾਬੀਆਂ ਦਾ ਵੀ ਹੈ, ਮਸਲਾ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਗਏ ਟਵੀਟ ਦਾ ਵੀ ਹੈ, ਤਾਂ ਕਿਤੇ ਨਾ ਕਿਤੇ ਮਸਲਾ ਬੇਰੁਜ਼ਗਾਰੀ ਦਾ ਵੀ ਹੈ ਕਿ ਆਖਰਕਾਰ ਪੰਜਾਬੀ ਨੌਜਵਾਨ, ਬਾਰਡਰ ਬੈਲਟ ਤੋਂ ਉੱਠੇ ਵੀ ਬਹੁਤ ਸਾਰੇ ਨੌਜਵਾਨ ਡੌਂਕੀ ਲਾਉਣ ਦੇ ਲਈ ਕਿਉਂ ਮਜਬੂਰ ਨੇ, ਕਿਉਂ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਨਾਕਾਮ ਰਹੀਆਂ ਨੇ, ਤਾਂ ਇਹ ਸਰਕਾਰ ਕਿੰਨੀ ਕੁ ਕਾਮਯਾਬ ਹੈ, ਹੁਣ ਤੱਕ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ, ਤਾਂ ਆਪਣੀ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਗੇ। ਸਾਡੇ ਨਾਲ ਬਣੇ ਨੇ ਬਾਰਡਰ ਬੈਲਟ ਤੋਂ ਚੇਅਰਮੈਨ ਗੁਰਦੇਵ ਸਿੰਘ ਲਾਖਣਾ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਾਖਣਾ ਜੀ, ਚੇਅਰਮੈਨ ਸਾਹਿਬ।
ਧੰਨਵਾਦ ਜੀ ਤੁਹਾਡਾ ਮੇਰੇ ਗ੍ਰਹਿ ਵਿਖੇ ਆਉਣ ਤੇ, ਸਾਰੇ ਸਾਥੀਆਂ ਦਾ ਜੀ ਆਇਆਂ।
ਜੀ, 3 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਪੰਜਾਬ ਦੇ ਨੌਜਵਾਨਾਂ ਦੇ ਡਿਪੋਰਟ ਹੋਣਾ ਅਮਰੀਕਾ ਦੇ ਵਿੱਚੋਂ, ਬੇਰੁਜ਼ਗਾਰੀ, ਬਹੁਤ ਸਾਰੀਆਂ ਗੱਲਾਂ ਨੇ। ਚੇਅਰਮੈਨ ਸਾਹਿਬ ਕਿੱਥੋਂ ਸ਼ੁਰੂਆਤ ਕਰਨੀ ਚਾਹਣਗੇ?
ਤੁਸੀਂ ਜਿੱਥੋਂ ਵੀ ਸ਼ੁਰੂ ਕਰਨਾ ਚਾਹੁੰਦੇ ਕਰੋ।
ਜੀ ਜੀ।
ਮੈਂ ਜਿਹੜੀ ਸਰਕਾਰ ਦੇ ਪੱਖ ਤੋਂ ਜੋ ਵੀ ਹੋਇਆ ਤੁਹਾਡਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ।
ਜੀ, ਫਿਰ ਇੱਥੋਂ ਹੀ ਕਰ ਲਈਏ ਕਿ ਜੇ ਬੇਰੁਜ਼ਗਾਰੀ ਨਾ ਵਧੀ ਹੁੰਦੀ ਤਾਂ ਅੱਜ ਅਮਰੀਕਾ ਦੇ ਵਿੱਚ ਡੌਂਕੀਆਂ ਲਾ ਕੇ ਪੰਜਾਬ ਦੇ ਨੌਜਵਾਨ ਨਾ ਜਾਂਦੇ। ਸਮੇਂ-ਸਮੇਂ ਦੀਆਂ ਸਰਕਾਰਾਂ ਫੇਲ ਰਹੀਆਂ, ਆਪਣੀ ਸਰਕਾਰ ਵੱਲੋਂ ਕੀ ਕਹਿਣਾ ਚਾਹੋਗੇ, ਇਹ ਸਰਕਾਰ ਕਿੰਨੀ ਕਾਮਯਾਬ ਰਹੀ ਹੋਊਗੀ?
ਇਹ ਜਿਹੜੀ ਹੈ ਸਾਡੀ ਕਿਤੇ ਨਾ ਕਿਤੇ ਮਾੜੀ ਕਾਰਗੁਜ਼ਾਰੀ ਦੇ ਹਾਲਾਤ ਨੇ ਬਣਾਏ ਨੇ।
ਜੀ ਜੀ।
ਸਾਡੀਆਂ ਸਰਕਾਰਾਂ ਨੇ ਸਾਡਾ ਐਜੂਕੇਸ਼ਨ ਸਿਸਟਮ ਸੀ ਜਿਹੜਾ ਉਹਦਾ ਭੱਠਾ ਬਿਠਾ ਰੱਖਿਆ ਸੀਗਾ।
ਜੀ ਜੀ।
ਕਿਉਂਕਿ ਸਾਡੇ ਸਕੂਲਾਂ ਵਿੱਚ ਤੁਸੀਂ, ਮੈਂ ਅੱਜ ਆਪਣੇ ਸਕੂਲ ਵਿੱਚ ਜਾ ਕੇ ਆਇਆ, ਤੁਸੀਂ ਵੀ ਜਾ ਕੇ ਦੇਖਿਓ।
ਜੀ ਜੀ।
ਜਾਂਦਿਆਂ ਇੱਕ ਉੱਥੋਂ ਬਾਈਟ ਲੈ ਕੇ ਜਾਇਓ, ਉਹਦੀ ਇੱਕ ਦੇਖ ਕੇ ਜਾਇਓ।
ਜੀ, ਜੀ।
ਟੀਚਰਾਂ ਦੇ ਕਿੰਨੇ ਸੋਹਣੇ ਅਸੀਂ ਸਕੂਲ ਉੱਥੇ ਕਮਰੇ ਬਣਾਏ ਨੇ, ਉੱਥੇ ਕੰਪਿਊਟਰ ਲੱਗਿਆ ਹੋਇਆ ਹੈ, ਸਾਡੇ ਬੱਚੇ ਉੱਥੇ ਪੜ੍ਹ ਰਹੇ ਆ ਔਰ ਸਾਡੇ ਸਰਕਾਰੀ ਟੀਚਰ ਕਹਿ ਰਹੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਸਕੂਲ ਨਾਲ ਕੰਪੀਟੀਸ਼ਨ ਲੜਨ ਲਈ ਤਿਆਰ ਆ।
ਜੀ ਜੀ।
ਇਹ ਦੱਸਣ ਦਾ ਮਤਲਬ ਮੇਰਾ ਇਹ ਹੈ ਕਿ ਇਹ ਬੇਸ ਤਿਆਰ ਹੋ ਰਿਹਾ ਹੈ, ਜਿਹੜਾ ਪਿਛਲੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਇਸ ਚੀਜ਼ ਨੂੰ ਖਤਮ ਕਰ ਦਿੱਤਾ ਗਿਆ ਸੀ।
ਜੀ ਜੀ।
ਸਾਡੇ ਬੱਚੇ ਦੀ ਐਜੂਕੇਸ਼ਨ ਦਾ ਉਹ ਲੈਵਲ ਨਹੀਂ ਸੀ ਕਿ ਉਹ ਕੋਈ PPS, IPS officer ਬਣ ਸਕਣ।
ਜੀ ਜੀ।
ਉਹਨਾਂ ਨੇ ਸਾਡਾ ਗ੍ਰਾਫ ਬੜਾ ਡਾਊਨ ਕੀਤਾ ਸੀ, ਪਰ ਹੁਣ ਅਸੀਂ ਸਕੂਲਾਂ ਦਾ ਸੁਧਾਰ ਕਰ ਰਹੇ ਹਾਂ, ਕਿਉਂਕਿ ਇੱਥੋਂ ਹੀ ਸਾਡੇ ਬੱਚੇ ਜਿਹੜੇ ਨੌਕਰੀਆਂ ਵੱਲ ਵਧਣਗੇ ਤੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ।
ਜੀ।
ਉਹ ਜਿਹੜੀ ਅੱਜ ਕੱਲ੍ਹ ਦੀ ਕੰਪੀਟੀਸ਼ਨ ਦਾ ਯੁੱਗ ਆ, ਉਹਦੇ ਵਿੱਚ ਉਹ ਤਾਂ ਹੀ ਜਿੱਤ ਸਕਦੇ ਜੇਕਰ ਸਾਨੂੰ ਥੱਲਿਓਂ ਐਜੂਕੇਸ਼ਨ ਵਧੀਆ ਤਰੀਕੇ ਨਾਲ ਮਿਲੇ, ਜੋ ਸਾਡੀ ਸਰਕਾਰ ਨੇ ਸਭ ਤੋਂ ਪਹਿਲਾਂ ਅਸੀਂ ਉੱਥੋਂ ਸ਼ੁਰੂਆਤ ਕੀਤੀ ਹੈ ਕਿ ਸਾਡੇ ਬੱਚੇ ਦੂਜੀਆਂ ਸਟੇਟਾਂ ਦੇ ਮੁਕਾਬਲੇ ਉਸ ਦੇ ਕਾਬਲ ਹੋ ਜਾਣ, ਲੇਕਿਨ ਦੂਜੀਆਂ ਸਟੇਟਾਂ ਦੇ ਮੁਕਾਬਲੇ ਸਾਡੇ ਬੱਚਿਆਂ ਦੇ ਪਰਸੈਂਟੇਜ ਵਾਈਜ਼ ਜਾਂ ਉਹ ਕੰਪੀਟੀਸ਼ਨ ਲੜ ਹੀ ਨਹੀਂ ਸਕਦੇ।
ਜੀ, ਜੀ।
ਸਾਡਾ ਜਿਹੜਾ ਐਜੂਕੇਸ਼ਨ ਲੈਵਲ ਹੈ, ਉਹ ਇੰਨਾ ਲੋਅਰ ਲੈਵਲ ਦਾ ਇਹਨਾਂ ਨੇ ਕਰ ਦਿੱਤਾ ਸੀ, ਉੱਧਰ ਧਿਆਨ ਹੀ ਨਹੀਂ ਦਿੱਤਾ।
ਜੀ।
ਤੇ ਉਹਦਾ ਕਾਰਨ ਹੀ ਸਾਡੀ ਬੇਰੁਜ਼ਗਾਰੀ ਵਧੀ ਸੀ। ਔਰ ਦੂਜੀ ਗੱਲ, ਇੱਕ ਉਦਾਹਰਨ ਹੋਰ ਲੈ ਲਓ ਕਿ ਜਿੰਨੀ ਸਾਡੀ ਸਰਕਾਰ ਦੇ ਵਿੱਚ ਪਿਛਲੇ ਢਾਈਆਂ ਸਾਲਾਂ ਵਿੱਚ ਜਿੰਨੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਆਮ ਆਦਮੀ ਪਾਰਟੀ ਨੇ ਜਿੰਨੀ ਜੌਬ ਢਾਈਆਂ ਸਾਲਾਂ ਵਿੱਚ ਦਿੱਤੀ ਆ, ਉਹਦੇ ਕੰਪੈਰੀਜ਼ਨ ਜੇਕਰ ਇਹਨਾਂ ਸਾਰੀਆਂ ਸਰਕਾਰਾਂ ਨੇ ਇੰਨੀ ਇੰਨੀ ਜੌਬ ਦਿੱਤੀ ਹੁੰਦੀ, ਅੱਜ ਸਾਨੂੰ ਆਹ ਦਿੱਕਤ ਨਾ ਆਉਂਦੀ।
ਪਹਿਲਾਂ ਨਾਲੋਂ ਬਦਲਾਵ ਕੀ ਵੇਖਣ ਨੂੰ ਮਿਲਿਆ?
ਬਦਲਾਵ
ਗੁਰਦੇਵ ਸਿੰਘ ਲਾਖਣਾ ਚੇਅਰਮੈਨ ਜੀ, ਤੇ ਕੀ ਕਹਿਣਾ ਚਾਹੋਗੇ ਕਿ 75 ਸਾਲ, 75 ਸਾਲ ਹਰ ਕੋਈ ਲੀਡਰ ਆਮ ਆਦਮੀ ਪਾਰਟੀ ਦਾ ਪਿਛਲੇ 75 ਸਾਲਾਂ ਦੀ ਗੱਲ ਕਰਦਾ, ਲੇਕਿਨ ਹੁਣ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ, ਬਦਲਾਵ ਕੀ ਹੋਇਆ, ਤੁਸੀਂ ਦੱਸੋਗੇ?
ਬਦਲਾਵ ਮੈਂ ਤੁਹਾਨੂੰ ਇਹੀ ਕਹਾਂ, ਜਿਹੜੀ ਅਸੀਂ ਢਾਈਆਂ ਸਾਲਾਂ ਦੇ ਵਿੱਚ ਐਜੂਕੇਸ਼ਨ ਤੇ ਕੰਮ ਕੀਤਾ, ਹੈਲਥ ਤੇ ਕੰਮ ਕੀਤਾ, ਔਰ ਜਿਹੜਾ ਲਗਭਗ 50,000 ਸਰਕਾਰੀ ਨੌਕਰੀ ਤੁਹਾਡੇ ਅੰਕੜੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਅਦਾਰਿਆਂ ਵਿੱਚ ਜਿਹੜੀ ਇਨਵੈਸਟ ਕੀਤਾ ਵਾ, ਬਹੁਤ ਸਾਰੇ ਇਨਵੈਸਟਰ ਆਏ ਨੇ, ਉੱਥੇ ਜਿਹੜੀਆਂ ਜੌਬ ਮਿਲੀਆਂ, ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ।
ਜੀ ਜੀ। ਜੀ ਜੀ। ਜੀ ਜੀ।
ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਜਿੰਨੀ ਸਾਡੀ ਸਰਕਾਰ ਨੇ ਐਫਰਟ ਢਾਈਆਂ ਸਾਲਾਂ ਵਿੱਚ ਕੀਤਾ, ਜੇ ਇੰਨਾ ਇੰਨਾ ਪਿਛਲੀਆਂ ਸਰਕਾਰਾਂ ਨੇ ਕੀਤਾ ਹੁੰਦਾ, ਤੇ ਅੱਜ ਇਹ ਹਾਲਾਤ ਨਾ ਹੁੰਦੇ।
ਜੀ, ਜੀ। ਜੀ ਜੀ।
ਅਸੀਂ ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ, ਤੁਸੀਂ ਆਪਣੇ ਇੱਥੇ ਲੋਕਲ ਬੱਚਿਆਂ ਨੇ ਕਿਸੇ ਵੀ ਡਿਪਾਰਟਮੈਂਟ ਵਿੱਚ ਨੌਕਰੀਆਂ ਮਿਲੀਆਂ, ਚਾਹੇ ਉਹ ਸਰਕਾਰ ਦਾ ਕੋਈ ਵੀ ਅਦਾਰਾ ਹੋਵੇ, ਕੋਈ ਇੱਕ ਨਵੇਂ ਪੈਸੇ ਦੀ ਸਿਫਾਰਿਸ਼ ਨਹੀਂ।
ਜੀ, ਜੀ। ਜੀ ਜੀ।
ਔਰ ਜਿੰਨੀ ਜੌਬ ਮਿਲੀ ਆ, ਜੇਕਰ ਪਿਛਲੀਆਂ ਸਰਕਾਰਾਂ ਵੀ ਇੰਨੇ ਇੰਨੇ ਐਫਰਟ ਕਰਦੀਆਂ ਤੇ ਸਾਡੇ ਬੇਰੁਜ਼ਗਾਰੀ ਨਾ ਹੁੰਦੀ।
ਜੀ।
70 ਸਾਲ ਕੇ ਅਸੀਂ ਤਾਂ ਹੀ ਕਹਿ ਰਹੇ ਹਾਂ, ਉਹਨਾਂ ਐਫਰਟ ਨਹੀਂ ਕੀਤਾ। ਅਸੀਂ ਢਾਈਆਂ ਸਾਲਾਂ ਵਿੱਚ ਕੀਤਾ, ਅਸੀਂ 50,000 ਬੱਚੇ ਨੂੰ ਜੌਬ ਦਿੱਤੀ ਆ।
ਜੀ ਜੀ।
ਹਨਾ, ਉਹ ਵੀ ਐਜ it matter ਦੇ ਆਧਾਰ ਤੇ।
ਜੀ ਜੀ।
ਜੇਕਰ ਉਹਨਾਂ ਨੇ ਦਿੱਤੀ ਹੁੰਦੀ ਤੇ ਇਹ ਹਾਲਾਤ ਨਾ ਬਣਦੇ। ਪਰ ਹੁਣ ਨੂੰ ਸੁਧਰਦਿਆਂ ਉਹਨੂੰ ਅਸੀਂ ਜਿੰਨੇ ਟਾਈਮ 'ਚ ਅਸੀਂ ਕਵਰ ਕੀਤਾ, ਜੇ ਉਹਨਾਂ ਨੇ ਕੀਤਾ ਹੁੰਦਾ ਨਹੀਂ ਸੀ, ਪਰ ਹੁਣ ਅਸੀਂ ਬੜਾ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਇਸ ਨੂੰ ਇਹ ਚੀਜ਼ਾਂ ਨਾ ਪੇਸ਼ ਆਉਣ ਸਾਡੇ ਲੋਕਾਂ
ਜੀ ਜੀ। ਜੀ। ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਲਈ ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਘਟਨਾ ਹੈ ਜੀ, ਕਿਉਂਕਿ ਸਾਡੇ ਬੱਚੇ ਕਿਤੇ ਨਾ ਕਿਤੇ, ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਰੁਜ਼ਗਾਰ ਲਈ ਗਏ ਸੀ।
ਜੀ ਜੀ।
ਸਾਡੀ ਮਜਬੂਰੀ ਬਣ ਜਾਂਦੀ ਹੈ ਜਦੋਂ ਬੰਦਾ ਪਰਿਵਾਰ ਘਰ-ਬਾਰ ਛੱਡ ਕੇ ਜਾਂਦਾ ਹੈ, ਕਿਸੇ ਮਜਬੂਰੀ ਕਾਰਨ ਹੀ ਜਾਂਦਾ ਹੈ।
ਜੀ।
ਉਸ ਦੇ ਵਿੱਚ ਉਹੀ ਪੁਰਾਣੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਹਿ ਸਕਦੇ ਹੋ ਕਿ ਉਹਨਾਂ ਨੇ ਸਾਡੇ ਬੱਚੇ ਉੱਥੇ ਉਹ ਚੀਜ਼ 'ਤੇ ਨਹੀਂ, ਸਾਨੂੰ ਜੋਬ ਦੇ ਲੈਵਲ ਨਹੀਂ ਬਣਾ ਸਕੇ।
ਜੀ।
ਸਾਡੀ ਐਜੂਕੇਸ਼ਨ ਜਾਂ ਉਹ ਸਾਡਾ ਸਟੈਂਡਰਡ ਨਹੀਂ ਸੀ ਤੇ ਸਾਨੂੰ ਮਜਬੂਰੀ ਵਿਦੇਸ਼ਾਂ ਵਿੱਚ ਜਾਣਾ ਪਿਆ। ਔਰ ਦੂਜੀ ਸਾਡੇ ਏਜੰਟਾਂ ਦੀ ਗਲਤੀ ਕਿ ਸਾਡੇ ਏਜੰਟਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਭੇਜਿਆ।
ਜੀ ਜੀ। ਜੀ ਜੀ।
ਕੋਈ ਨਾ ਕੋਈ ਉਹ ਏਜੰਟਾਂ ਦੇ ਵੀ ਜਿਹੜੀ ਸਰਕਾਰ ਨੇ ਅੱਜ ਇੱਕ ਤੁਸੀਂ ਸੁਣਿਆ ਹੋਣਾ ਇੱਕ FIR ਕਰਵਾਈ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੇ ਅੰਮ੍ਰਿਤਸਰ ਵਿੱਚ, ਕਿਉਂਕਿ ਕਿਤੇ ਨਾ ਕਿਤੇ ਉਹਦੇ ਇੱਕ ਕਾਰਨ ਨਹੀਂ, ਕਾਫੀ ਕਾਰਨ ਨੇ।
ਅੰਮ੍ਰਿਤਸਰ ਦੇ ਵਿੱਚ। ਜੀ।
ਪਿਛਲੀਆਂ ਸਰਕਾਰਾਂ ਦੀ ਨਾਕਾਮੀ ਔਰ ਅੱਜ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਗਲਤ ਡਾਕੂਮੈਂਟ ਲਾ ਕੇ ਭੇਜੇ।
ਜੀ ਜੀ।
ਔਰ ਤੀਜੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਿਕੰਮਾ।
ਜੀ।
ਕਿਉਂਕਿ ਇੱਕ ਤੁਸੀਂ ਹੋਰ, ਮੈਂ ਤੁਹਾਨੂੰ ਮੇਰੇ ਨਾਲੋਂ ਵੱਧ ਨੌਲੇਜ ਹੈ ਕਿ ਜਦੋਂ ਇੱਕ ਦੂਜੇ ਦੇਸ਼ ਦਾ ਫੌਜੀ ਜਹਾਜ਼ ਸਾਡੀ ਧਰਤੀ ਤੇ ਆ ਕੇ ਉਤਰਿਆ ਤੇ ਉਸ ਦੀ ਪਰਮਿਸ਼ਨ ਦਿੱਤੀ ਹੈ ਨਾ।
ਜੀ।
ਉੱਥੇ ਇਹ ਉਹਦੀ ਪਰਮਿਸ਼ਨ ਨਾ ਦਿੰਦੇ, ਕੋਲੰਬੀਆ ਵਰਗੇ ਛੋਟੇ ਜਿਹੇ ਦੇਸ਼ ਨੇ ਨਹੀਂ ਦਿੱਤੀ। ਉੱਥੇ ਉਹਨਾਂ ਦਾ ਕੇਸ ਚੱਲੇਗਾ, ਕੋਰਟ 'ਚ ਕੇਸ ਚੱਲੇਗਾ, ਉਹਨਾਂ ਨੂੰ ਉੱਥੇ ਇਨਸਾਫ ਮਿਲ ਜਾਵੇਗਾ।
ਜੀ।
ਕਿਤੇ ਨਾ ਕਿਤੇ ਸਾਰੇ ਚੀਜ਼ਾਂ ਰਲ ਕੇ ਉਹ ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜੇ ਪਰਿਵਾਰ ਇੱਥੇ ਜ਼ਮੀਨਾਂ ਜਾਇਦਾਦ ਵੇਚ ਕੇ ਉੱਥੇ ਉਹਨਾਂ ਸੁਪਨਾ ਦੇਖਿਆ ਸੀ ਕਾਮਯਾਬ ਹੋਣ ਦਾ, ਉਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀ ਖੜੀ ਹੈ।
ਜੀ ਜੀ।
ਸੀਐਮ ਸਾਹਿਬ ਨੇ ਵੀ ਹਮਦਰਦੀ ਪ੍ਰਗਟ ਕੀਤੀ ਆ।
ਜੀ ਜੀ।
ਸਾਡੇ ਮਿਨਿਸਟਰ ਸਾਹਿਬ ਵੀ welcome ਕਰਨ ਗਏ ਸੀ ਉਹਨਾਂ ਨੂੰ ਵੀ ਅਸੀਂ ਕੀ ਕਰ ਸਕਦੇ, ਉਹਨਾਂ ਨੂੰ ਘਰਾਂ ਤੱਕ ਪਹੁੰਚਾਇਆ ਹੈ।
ਜੀ ਜੀ।
ਸੋ ਸਾਡੀ ਉਹਨਾਂ ਨਾਲ ਦਿਲੋਂ ਹਮਦਰਦੀ ਆ ਔਰ ਜਿਹੜੇ ਏਜੰਟਾਂ ਨੇ ਗਲਤ ਡਾਕੂਮੈਂਟ ਲਾ ਕੇ ਭੇਜੇ, ਉਹਨਾਂ ਤੇ ਸਰਕਾਰ ਕਾਰਵਾਈ ਕਰ ਰਹੀ ਹੈ ਔਰ ਬਾਕੀ ਸਾਰੇ ਤੇ ਕਰੇਗੀ।
ਜ਼ਰੂਰ ਪੁੱਛਣਾ ਚਾਹਾਂਗਾ ਨਵੀਆਂ ਫਰੈਸ਼ ਭਰਤੀਆਂ ਨੂੰ ਲੈ ਕੇ ਕਿ ਕਾਂਗਰਸ ਸਰਕਾਰ ਵੇਲੇ ਨਵੀਆਂ ਭਰਤੀਆਂ ਨਿਕਲੀਆਂ, ਹੁਣ ਨੌਜਵਾਨ ਉਡੀਕ ਰਹੇ ਨੇ ਕਿ ਹੁਣ ਬਾਹਰੋਂ ਆਏ ਵਿਦੇਸ਼ਾਂ ਚੋਂ ਨੌਜਵਾਨਾਂ ਦੇ ਲਈ ਸਰਕਾਰ ਦੀ ਕੀ ਪਹਿਲ ਰਹਿਣ ਵਾਲੀ ਹੈ, ਫਰੈਸ਼ ਭਰਤੀਆਂ ਨੂੰ ਲੈ ਕੇ ਕੀ ਜਿਹੜਾ ਆਪਣੀ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੋਗੇ? ਬਾਰਡਰ ਬੈਲਟ ਤੋਂ ਉੱਠੇ ਜੇ ਇੱਧਰ ਦੇ ਤੇ ਬਹੁਤ ਸਾਰੇ ਨੌਜਵਾਨ ਬੇਰੁਜ਼ਗਾਰ ਵੀ ਨੇ, ਤਾਂ ਕਿਵੇਂ ਵੇਖਦੇ ਨੇ ਗੁਰਦੇਵ ਸਿੰਘ ਲਾਖਣਾ ਜੀ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡੀ ਮਜਬੂਰੀ ਹੈ ਕਿ ਹੁਣ ਸਾਡੇ 50,000 ਜੋਬ ਨਿਕਲੀ ਹੈ ਔਰ ਮੈਰਿਟ ਦੇ ਆਧਾਰ ਤੇ ਆ, ਸਾਡੇ ਬੱਚਿਆਂ ਦੇ ਕਿਤੇ ਨਾ ਕਿਤੇ ਕਮੀਆਂ ਸੀਗੀਆਂ।
ਜੀ ਜੀ। ਜੀ।
ਔਰ ਨਵੀਆਂ ਅਸੀਂ ਜਿਹੜੇ ਭਰਤੀਆਂ ਨਿਕਲੀਆਂ ਹੈ ਜਾਂ ਕੋਈ ਕੋਰਟ ਕੇਸ ਪਏ ਨੇ, ਸਰਕਾਰ ਨੇ ਕਾਫੀ ਹੁਣ ਫੇਰ ਇੱਕ ਆਪਣੇ ਟੀਚਰ ਭਰਤੀ ਕੀਤੇ ਸਰਕਾਰ ਨੇ।
ਜੀ ਜੀ। ਜੀ।
ਇੱਕ ਦੋ ਚ ਸਰਕਾਰ ਦੇ ਪੱਖ ਤੋਂ ਹੋਰ ਕੇਸ ਲੜੇ ਜਾ ਰਹੇ ਆ ਵੀ ਉਹਨਾਂ ਨੂੰ ਜੁਆਇਨ ਕਰਾਇਆ ਜਾਵੇ। ਜਿੱਥੇ ਜਿੱਥੇ ਜ਼ਰੂਰਤਾਂ ਨੇ ਸਾਰੇ ਡਿਪਾਰਟਮੈਂਟ ਵਿੱਚ, ਤੁਸੀਂ ਕਿਤੇ ਵੀ RTI ਤੋਂ ਜਾਣਕਾਰੀ ਲੈਣੀ ਚਾਹੋ ਵੀ ਹਰ ਡਿਪਾਰਟਮੈਂਟ ਵਿੱਚ ਅਸੀਂ ਜਿੱਥੇ ਖਾਲੀ ਵੈਕੰਸੀਆਂ ਪਈਆਂ ਭਰ ਰਹੇ ਹਾਂ, ਚਾਹੇ ਉਹ ਮੇਰਾ ਡਿਪਾਰਟਮੈਂਟ ਹੋਵੇ ਚਾਹੇ ਦੂਜੇ ਹੋਣ, ਅਸੀਂ ਸਰਕਾਰ ਲੈਵਲ ਤੇ ਲੋਕਾਂ ਨੂੰ ਰੁਜ਼ਗਾਰ ਦੇਣ ਦਾ ਸਾਡਾ ਜਿਹੜਾ ਇਹ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਹੈ।
ਜੀ। ਜੀ ਜੀ।
ਔਰ ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਪਾਰਟਮੈਂਟ ਵਿੱਚ ਹੁਣੇ ਤੁਸੀਂ ਖਬਰਾਂ ਸੁਣੀਆਂ ਹੋਣੀਆਂ, ਪੰਜਾਬ ਪੁਲਿਸ ਦੀ ਭਰਤੀ ਆ ਰਹੀ ਆ, ਔਰ ਟੀਚਰ ਵੀ ਹੁਣ ਥੋੜ੍ਹੇ ਦਿਨਾਂ 'ਚ ਜੁਆਇਨ ਕਰ ਰਹੇ ਨੇ। ਹਰ ਡਿਪਾਰਟਮੈਂਟ ਵਿੱਚ ਜਿੱਥੇ ਜਿੱਥੇ ਸਾਡੇ ਕੋਲੇ EMPLOYEE ਘੱਟ ਨੇ, ਅਸੀਂ ਉਹ ਸਾਰੇ ਜੁਆਇਨ ਕਰਾਵਾਂਗੇ ਔਰ ਭਰਤੀਆਂ ਵੀ ਕੱਢਾਂਗੇ। ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਲੋਕਾਂ ਨੂੰ ਰੁਜ਼ਗਾਰ ਦੇਣ ਦਾ ਹਈਆ ਕਰ ਰਹੀ ਹੈ ਔਰ ਲੋਕਾਂ ਨੂੰ ਸੁਖਾਲੇ ਕਰਨ ਲਈ ਜੋ ਅਸੀਂ ਗੱਲ ਕਰਕੇ ਆਏ ਸੀ ਕਿ ਅਸੀਂ ਸੇਵਾ ਲਈ ਆਏ ਲੋਕਾਂ ਦੀ, ਅਸੀਂ ਕੋਸ਼ਿਸ਼ ਕਰ ਰਹੇ ਵੀ ਉੱਤੇ ਪੂਰੇ ਉਤਰੀਏ।
ਜੀ। ਉਮੀਦ ਜਿਹੜੀਆਂ, ਇਹ ਸਵਾਲ ਦਾ ਨਾਮ ਉਮੀਦ ਇਸ ਲਈ ਹੈ ਕਿ ਪਹਿਲਾਂ ਤੇ ਆਪੋਜੀਸ਼ਨ ਕਹਿੰਦੀ ਹੁੰਦੀ ਸੀ, ਹੁਣ ਤਾਂ ਲੋਕ ਕਹਿਣ ਲੱਗ ਗਏ ਚੇਅਰਮੈਨ ਸਾਹਿਬ ਕਿ ਜਿਨ੍ਹਾਂ ਉਮੀਦਾਂ ਨਾਲ ਅਸੀਂ ਵੋਟਾਂ ਪਾਈਆਂ ਸੀ, ਸਾਡੀਆਂ ਉਮੀਦਾਂ ਤੇ ਸਰਕਾਰ ਖਰੀ ਨਹੀਂ ਉਤਰ ਸਕੀ। ਕਿਵੇਂ ਵੇਖਦੇ ਹੋ ਜੀ?
ਨਹੀਂ, ਮੈਨੂੰ ਲੱਗਦਾ ਕੋਈ ਇਦਾਂ ਦਾ ਕੁਝ ਨਹੀਂ, ਪਰ ਹਾਂ ਇਹ ਗੱਲ ਜ਼ਰੂਰ ਹੈ ਕਿ ਤਾਣਾ ਜਿਹੜਾ ਸੀਗਾ ਉਹ ਇੰਨਾ ਕੁ ਉਲਝਿਆ ਹੋਇਆ ਸੀ ਕਿ ਸਰਕਾਰ ਨੂੰ ਠੀਕ ਕਰਨਾ ਲੱਗਿਆ।
ਜੀ
ਮੈਂ ਹੁਣ ਤੁਹਾਨੂੰ ਉਦਾਹਰਨਾਂ ਛੋਟੀਆਂ ਛੋਟੀਆਂ ਜਾਂ ਪਿੰਡ ਲੈਵਲ ਤੋਂ ਦੇ ਦਿਓ।
ਜੀ।
ਮੈਂ ਅੱਜ ਵੀ ਆਪਣੇ ਪਿੰਡ ਵਿੱਚ ਤੁਸੀਂ ਮੇਰੇ ਗੇੜਾ ਦੇ ਕੇ ਦੇਖੋ।
ਜੀ।
ਮੇਰੇ ਪਿੰਡ ਵਿੱਚ ਅੱਜ ਮੈਂ ਚੱਕਰ ਲਾ ਗਿਆ ਤਾਂ ਕਹਿੰਦੇ ਕਿ ਜਿੰਨਾ ਕੁ ਕੰਮ ਤੁਸੀਂ ਆਹ 2 ਸਾਲਾਂ ਵਿੱਚ ਕਰ ਦਿੱਤਾ ਹੈ, ਜੇ ਕਿਤੇ ਪਿਛਲੇ ਸਮੇਂ 'ਚ ਵੀ ਇੰਨਾ ਹੋਇਆ ਹੁੰਦਾ ਤੇ ਅੱਜ ਆਹ ਹਾਲਾਤ ਨਾ ਹੁੰਦੇ।
ਜੀ, ਜੀ ਜੀ।
ਸੋ ਅਸੀਂ ਲੱਗੇ ਹਾਂ, ਇਹਨੂੰ ਠੀਕ ਕਰਾਂਗੇ ਸਾਰੇ ਨੂੰ। ਜਿਹੜਾ ਲੋਕਾਂ ਦੀਆਂ ਉਮੀਦਾਂ ਬਹੁਤ ਜ਼ਿਆਦਾ ਸੀ।
ਜੀ।
ਔਰ ਦੂਜੀ ਗੱਲ ਮੈਂ ਕਈ ਵਾਰੀ ਅਕਸਰ ਕਹਿੰਦਾ ਕਿ ਜੇਕਰ ਪੁਰਾਣੀਆਂ ਸਰਕਾਰਾਂ ਵੱਲੋਂ ਜਿੰਨਾ ਕੁ ਅੱਜ ਅਸੀਂ ਪੁਰਾਣੀਆਂ ਸਰਕਾਰਾਂ ਦੇ ਚੁੱਕੇ ਹੋਏ ਲੋਨ ਦਾ ਵਿਆਜ ਤਾਰ ਰਹੇ ਹਾਂ, ਉਹਨਾਂ ਦੇ ਕਰਜ਼ੇ ਦੀ ਕਿਸ਼ਤ ਮੋੜ ਰਹੇ ਹਾਂ, ਜੇ ਸਾਨੂੰ ਅੱਜ ਨਾ ਮੋੜਨੀ ਪਵੇ ਤੇ ਅੱਜ ਪੰਜਾਬ ਦੇ ਹਾਲਾਤ ਬੜੇ ਵਧੀਆ ਹੋਣ, ਬੜੇ ਵਧੀਆ ਅਸੀਂ ਹੋਰ ਮੌਕੇ ਪੈਦਾ ਕਰ ਸਕਦੇ ਹਾਂ।
ਜੀ ਜੀ ਜੀ, ਜੀ ਜੀ।
ਕਿਉਂਕਿ ਇਹਨਾਂ ਨੇ, ਸਰਕਾਰਾਂ ਨੇ ਪੰਜਾਬ ਨੂੰ ਇਸ ਜਗ੍ਹਾ ਤੇ ਖੜਾ ਕੀਤਾ ਸੀ ਜਿੱਥੋਂ ਅਸੀਂ ਲੱਗੇ ਹੋਏ ਹਾਂ।
ਜੀ
ਤੁਸੀਂ ਇੱਕ ਉਹ ਅੰਕੜੇ ਕੱਢ ਕੇ ਦੇਖਿਓ ਕਿ ਜਿਹੜਾ ਇਹਨਾਂ ਦੇ ਲੋਨ ਦੇ ਲਏ ਹੋਏ ਕਿੰਨੇ ਕਿੰਨੇ ਸਾਨੂੰ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਮੋੜਨੀਆਂ ਪੈ ਰਹੀਆਂ ਵਿਆਜ ਦੀਆਂ। ਉਹਦਾ ਕਰਕੇ ਜਦੋਂ ਤਾਣਾ ਉਲਝਿਆ ਹੈ, ਸੋ ਇਹਨੂੰ ਅਸੀਂ ਠੀਕ ਕਰਾਂਗੇ। ਅਸੀਂ ਇਨਕਮ ਦੇ ਸੋਰਸ ਵਧਾ ਰਹੀ ਹੈ ਸਰਕਾਰ ਔਰ ਜਿੱਦਾਂ ਜਿੱਦਾਂ ਉਹ ਸੋਰਸ ਵੱਧਦੇ ਨੇ, ਸਾਡਾ ਜਿਹੜਾ ਪੰਜਾਬ ਸਰਕਾਰ ਕਰਜ਼ਾ ਅਸੀਂ ਇਹ ਵੀ ਲਾਵਾਂਗੇ, ਲੋਕਾਂ ਨੂੰ ਰੁਜ਼ਗਾਰ ਵੀ ਦੇਵਾਂਗੇ।
ਜੀ ਜੀ ਜੀ, ਜੀ।
ਅਸੀਂ ਦਿਲੋਂ ਜਿਹੜੀ ਆਮ ਆਦਮੀ ਪਾਰਟੀ ਆ ਔਰ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਹੈ, ਉਹ ਪੰਜਾਬ ਲਈ ਕੰਮ ਕਰ ਰਹੀ ਹੈ। ਅਸੀਂ ਪੰਜਾਬ ਨੂੰ ਬਿਹਤਰ ਬਣਾਉਣ ਲਈ ਕੰਮ ਕਰਾਂਗੇ ਔਰ ਲੋਕਾਂ ਲਈ ਖੜੇ ਹਾਂ ਤੇ ਲੜਦੇ ਰਹਾਂਗੇ।
ਲੋਕਾਂ ਦੇ ਨਾਲ ਜਿਵੇਂ 2022 ਦੇ ਵਿੱਚ ਆਮ ਆਦਮੀ ਪਾਰਟੀ ਲੋਕਾਂ ਨਾਲ ਜੁੜੀ ਸੀ, ਇਹ 3 ਸਾਲ ਹੋ ਗਏ, 3 ਸਾਲ ਹੋ ਗਏ ਨੇ, ਉਵੇਂ ਹੀ ਜੁੜੀ ਹੈ ਆਮ ਆਦਮੀ ਪਾਰਟੀ ਲੋਕਾਂ ਨਾਲ ਜਿਵੇਂ ਕਿ 3 ਸਾਲ ਪਹਿਲਾਂ ਸੀ?
ਬਿਲਕੁਲ ਜੀ, ਤੁਸੀਂ ਜੁੜੀ ਹੋਈ ਆ। ਦੇਖੋ, ਅਸੀਂ ਮੈਂ ਹੁਣ ਸਾਰਿਆਂ ਦੀ ਇਤਨੀ 100% ਗੱਲ ਕਰਦਾ, ਮੈਂ ਤਾਂ ਅੱਜ ਵੀ ਹਫ਼ਤੇ 'ਚ 2 ਦਿਨ ਬਾਅਦ ਆਪਣੀ ਉਹ ਪੋਸਟ ਪਾ ਕੇ ਬੈਠਦਾ ਘਰੇ।
ਜੀ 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 ਜੀ
ਜੇ ਕੋਈ ਮੈਂ ਕਿਸੇ ਭੈਣ ਭਰਾ ਦੇ ਕੰਮ ਆ ਸਕਾਂ ਤਾਂ ਮੈਂ ਬੈਠਾ ਵਾਂ, ਹਾਜ਼ਰ ਹਾਂ।
ਜੀ ਜੀ ਜੀ।
ਤੇ ਸਾਡੇ ਕੰਮ ਨੂੰ ਦੇਖਦੇ ਆ, ਤੁਸੀਂ ਦੇਖਿਆ ਵਾ ਡੇਲੀ ਕਿੰਨੇ ਸਰਪੰਚ, ਮੈਂਬਰ ਜਾਂ ਕੋਈ ਸੰਸਥਾਵਾਂ ਦੇ ਲੋਕ ਸਾਡੇ ਨਾਲ ਜੁੜ ਰਹੇ, ਜੁਆਇਨ ਕਰ ਰਹੇ, ਉਹਨਾਂ ਨੂੰ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਸਹੀ ਟਰੈਕ ਤੇ ਚੱਲ ਰਹੀ ਹੈ।
ਜੀ ਜੀ ਜੀ। ਜੀ ਜੀ
ਡੇਲੀ ਬੜੇ ਲੋਕ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ। ਸਾਡਾ ਜਿਹੜਾ ਸਰਪੰਚ ਬਣੇ ਨੇ, ਮੈਂਬਰ ਬਣੇ ਨੇ, ਜਾਂ ਹੁਣ ਅਸੀਂ ਕਾਰਪੋਰੇਸ਼ਨਾਂ ਪੰਜਾਬ ਵਿੱਚ ਜਿੱਤੀਆਂ ਨੇ, ਹੋਰ ਵੀ ਛੋਟੀਆਂ ਇਲੈਕਸ਼ਨਾਂ ਕਿੰਨੀਆਂ ਸਾਰੀਆਂ ਅਸੀਂ ਜਿੱਤ ਚੁੱਕੇ ਹਾਂ।
ਹੂੰ ਹੂੰ ਜੀ। ਜੀ।
ਔਰ ਬੜੀਆਂ ਦੂਜੀਆਂ ਪਾਰਟੀਆਂ ਦੇ ਜਿਹੜੇ ਚੰਗੇ ਲੋਕ ਸੀ, ਉਹਨਾਂ ਨੂੰ ਲੱਗ ਰਿਹਾ ਕਿ ਜਿੰਨਾ ਅਸੀਂ ਕਰ ਸਕਦੇ ਉੱਥੋਂ ਅਸੀਂ ਬੈਟਰ ਕਰ ਰਹੇ ਹਾਂ ਔਰ ਉਹ ਸਾਨੂੰ ਜੁਆਇਨ ਕਰ ਰਹੇ।
ਜੀ ਜੀ
ਅੱਜ ਵੀ ਪੰਜਾਬ ਦੇ ਵਿੱਚ ਵੋਟ ਬੈਂਕ ਦੇਖ ਲਓ ਜਾਂ ਲੋਕਾਂ ਦੇ ਵਿੱਚ ਜਿਹੜੀ ਸੀਐਮ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਲਈ ਕਰੇਜ ਹੈ, ਅੱਜ ਵੀ ਲੋਕ ਜੁਆਇਨ ਕਰਦੇ, ਦਿੱਲੀ ਖਬਰਾਂ ਤੁਸੀਂ ਚੈੱਕ ਕਰਦੇ ਹੋ।
ਜੀ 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 ਜੀ। ਮੈਂ ਜ਼ਰੂਰ ਪੁੱਛਣਾ ਚਾਹਾਂਗਾ ਚੇਅਰਮੈਨ ਸਾਹਿਬ ਕਿ ਆਪੋਜੀਸ਼ਨ ਵੀ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਤੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹਨਾਂ ਦੇ ਐਮਐਲਏਆਂ ਨੇ, ਚੇਅਰਮੈਨਾਂ ਨੇ, ਸਰਪੰਚਾਂ ਨੇ ਜਾਇਦਾਦ ਬੜੀ ਬਣਾ ਲਈ। ਗੁਰਦੇਵ ਸਿੰਘ ਲਾਖਣਾ ਉਹਨਾਂ ਨੇ ਕਿੰਨੀ ਕੁ ਜਾਇਦਾਦ ਬਣਾਈ, ਕਿੰਨੀ ਕੁ ਪੈਲੀ ਬਣ ਗਈ ਫਿਰ? ਇਹਨਾਂ ਸਵਾਲਾਂ ਤੇ ਕਿਵੇਂ, ਆਪੋਜੀਸ਼ਨ ਦੀਆਂ ਇਹਨਾਂ ਚੀਜ਼ਾਂ ਤੇ ਕਿਵੇਂ?
ਦੇਖੋ ਵੇਖੋ, ਅਸੀਂ ਰਾਜਨੀਤੀ ਵਿੱਚ ਆਉਣ ਦਾ ਕੋਈ ਸ਼ੌਂਕ ਨਹੀਂ ਸੀ, ਅਸੀਂ ਤਾਂ ਇਹਨੂੰ ਸਿਸਟਮ ਨੂੰ ਸੈੱਟ ਕਰਨ ਲਈ ਆਏ ਸਾਂ।
ਜੀ ਜੀ
ਤੇ ਜੇ ਅਸੀਂ ਉਹ ਸਿਸਟਮ 'ਚ ਆਪ ਹੀ ਵੜ ਗਏ ਫਿਰ ਤਾਂ ਸਾਡਾ ਰਾਜਨੀਤੀ 'ਚ ਆਉਣ ਦਾ ਕੋਈ ਮਕਸਦ ਨਹੀਂ।
ਜੀ।
ਗੁਰਦੇਵ ਸਿੰਘ ਲਾਖਣਾ ਜਿਸ ਦਿਨ ਰਾਜਨੀਤੀ ਵਿੱਚ ਆਇਆ ਸੀ, ਉਸ ਦਿਨ ਉਹਦਾ 4-5 ਲੱਖ ਰੁਪਏ ਇਨਕਮ ਸੀ, ਉਹਦੇ 2-3 ਕਾਰੋਬਾਰ ਚੱਲਦੇ ਸੀ ਵਧੀਆ।
ਜੀ ਜੀ। ਅੱਛਾ ਜੀ।
ਮੈਂ ਪਿਛਲੇ 15-20 ਸਾਲਾਂ ਤੋਂ ਰਿਟਰਨ ਭਰਦਾ ਵਾਂ, ਮੇਰੀ ਆਮਦਨ ਚੈੱਕ ਕਰ ਲਓ ਔਰ ਅੱਜ ਚੈੱਕ ਕਰ ਲਓ ਵੀ ਅੱਜ ਕੀ ਹੈਗਾ।
ਜੀ। ਅੱਛਾ।
ਮੈਂ ਕਾਫੀ ਨੁਕਸਾਨ ਫਾਈਨੈਂਸ਼ੀਅਲੀ ਜਿਸ ਗੱਲ ਦਾ ਤੁਸੀਂ ਕਰਦੇ ਹੋ ਕੀਤਾ ਹੈ।
ਜੀ।
ਔਰ ਜਾਇਦਾਦ ਬਣਾਉਣਾ ਤਾਂ ਕੀ, ਚਲੋ ਅਸੀਂ ਤਾਂ ਅੱਜ ਵੀ ਘਰੋਂ ਹੀ ਸੇਵਾ ਕਰ ਰਹੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ ਅੱਛਾ ਜੀ।
ਕਦੇ ਤੁਸੀਂ 1 ਰੁਪਇਆ ਵੀ, ਮੈਂ ਤੁਹਾਡੇ ਆਉਣ ਕੈਮਰੇ 'ਤੇ ਕਹਿ ਦਿੰਦਾ ਕਿ ਤੁਸੀਂ ਕਦੇ 1 ਰੁਪਈਆ ਵੀ ਕੋਈ ਇੱਦਾਂ ਦੀ ਜਾਇਦਾਦ, ਠੀਕ ਹੈ ਸਾਨੂੰ ਪਰਮਾਤਮਾ ਨੇ ਕਾਰੋਬਾਰ ਦਿੱਤਾ ਹੈ, ਰੁਜ਼ਗਾਰ ਬੜਾ ਸੌਖਾ ਵਾ, ਪਰ ਇਹ ਸਾਡਾ ਰਾਜਨੀਤੀ ਵਿੱਚ ਆਉਣ ਦਾ ਮਕਸਦ ਇੱਕ ਸੇਵਾ ਹੈ, ਕੋਈ ਬਿਜ਼ਨਸ ਨਹੀਂ, ਕੋਈ ਜਾਇਦਾਦ ਬਣਾਉਣਾ ਨਹੀਂ।
ਜੀ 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 ਜੀ
ਇਹ ਤੁਹਾਨੂੰ ਮੈਂ ਵਾਅਦਾ ਕਰਦਾ ਕਿ ਨਾ ਅੱਜ ਔਰ ਨਾ ਕਦੇ ਆਉਣ ਵਾਲੇ ਸਮੇਂ 'ਚ ਇਹ ਕੰਪਲੇਂਟ ਨਹੀਂ ਆਵੇਗੀ ਤੇ ਨਾ ਹੀ ਇਹ ਲੋਕ ਕਹਿੰਦੇ ਆ।
ਜੀ ਜੀ
ਠੀਕ ਹੈ, ਵਿਰੋਧੀ ਪਾਰਟੀਆਂ ਦੇ ਵਿੱਚ ਤਾਂ ਇਹ ਉਹਨਾਂ ਕੋਲ ਹੁੰਦਾ ਕਹਿਣ ਨੂੰ ਕੀ ਹੈ, ਇਹੀ ਗੱਲਾਂ ਕਹਿਣੀਆਂ ਨੇ।
ਜੀ ਜੀ ਜੀ
ਉਹਨਾਂ ਦਾ
ਜੀ ਜੀ
ਇੱਕ ਮੁੱਦਾ ਚਾਹੀਦਾ ਉਹਨਾਂ ਨੂੰ ਮਿਲਣਾ ਕਿ ਅਸੀਂ ਕੁਛ ਨਾ ਕੁਛ ਕਿਸੇ ਉੱਤੇ ਚਿੱਕੜ ਸੁੱਟੀਏ, ਪਰ ਜਿੱਦਣ ਕੋਈ ਤੁਹਾਨੂੰ ਚੀਜ਼ ਸਾਹਮਣੇ ਆਈ ਤੁਸੀਂ ਮੇਰੇ ਨਾਲ ਹੁਣ ਕੈਮਰੇ 'ਤੇ ਗੱਲ ਕਰਿਓ।
ਜੀ ਜੀ।
ਕਦੇ ਨਹੀਂ ਇਸ ਤਰ੍ਹਾਂ ਦਾ, ਅਸੀਂ ਸੇਵਾ ਕਰਨ ਲਈ ਆਏ ਹਾਂ।
ਧੱਕੇ, ਜੀ ਜੀ, ਧੱਕੇਸ਼ਾਹੀ ਤੇ ਕੀ ਕਹਿਣਾ ਚਾਹੋਗੇ? ਜਿਹੜੀ ਹੁਣ 42 ਸੀਟਾਂ ਕਾਂਗਰਸ ਕੋ ਹੋਣ ਤਾਂ ਵੀ 24 ਸੀਟਾਂ ਵਾਲਾ ਮੇਅਰ ਬਣ ਜਾਣਾ, ਹੋਰ ਬਹੁਤ ਸਾਰੇ ਕੰਮਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ 3 ਸਾਲਾਂ ਦੇ ਵਿੱਚ ਧੱਕੇਸ਼ਾਹੀ ਦੇ ਦੋਸ਼ ਲੱਗੇ ਸੀ ਕਿ ਆਮ ਘਰਾਂ ਤੋਂ ਉੱਠ ਕੇ ਅਸੀਂ ਸੇਵਾ ਕਰਨੀ ਹੈ, ਪਰ ਇਹ ਧੱਕੇਸ਼ਾਹੀ ਦੇ ਦੋਸ਼ ਇਹ ਕਿਵੇਂ ਵੇਖਦੇ ਹੋ ਜੀ?
ਨਹੀਂ, ਇਹ ਤਾਂ ਕੀ ਹੁੰਦਾ ਕਿ ਇਹ ਤਾਂ ਬਸ ਜਦੋਂ ਕੋਈ ਸਾਡੇ ਕੋਲੇ ਜਵਾਬ ਨਾ ਹੋਵੇ।
ਅੱਛਾ ਜੀ।
ਸਾਡੇ ਕੋਲੇ 24 ਸਾਡੇ ਉੱਥੇ ਬੰਦੇ ਜਿੱਤੇ, ਅੰਮ੍ਰਿਤਸਰ ਦੀ ਗੱਲ ਕੀਤੀ ਤੁਸੀਂ, ਮੈਂ ਤੁਹਾਨੂੰ 24 ਬੰਦੇ ਜਿੱਤੇ ਸਾਡੇ, 9 ਬੰਦੇ ਸਾਡੇ ਆਜ਼ਾਦ ਜਿੱਤੇ ਜਿਹੜੇ ਸਾਡੇ ਤੋਂ ਨਾਰਾਜ਼ ਹੋ ਗਏ, ਬਾਹਰ ਲੜ ਗਏ, ਉਹ 9 ਦੇ 9 ਜੁਆਇਨ ਕਰ ਗਏ।
ਜੀ ਜੀ। ਜੀ। ਜੀ।
24 ਤੇ 9
ਜੀ
ਕਿੰਨੇ ਹੋ ਗਏ? 33।
33 ਹੋ ਗਏ ਜੀ।
33 ਹੋ ਗਏ। 7 ਸਾਡੇ ਕੋਲ ਉੱਥੇ ਐਮਐਲਏ ਨੇ, 40 ਵੋਟ ਹੋ ਗਏ ਸਾਡੇ, ਕਾਂਗਰਸ ਕੋਲ 41 ਸੀ ਔਰ ਸਾਡੇ ਕੋਲੇ 40 ਵੋਟ ਹੋ ਗਏ ਤੇ ਪੰਜ ਬੰਦਿਆਂ ਨੇ ਸਾਨੂੰ ਓਪਨਲੀ ਹੱਥ ਖੜੇ ਕਰਕੇ ਉੱਥੇ ਔਨ ਕੈਮਰਾ, ਜਿਹੜਾ ਕੈਮਰਾ ਕਾਂਗਰਸ ਦੇ ਬੰਦਿਆਂ ਨੇ ਤੋੜਿਆ, ਮੀਡੀਆ ਵਾਲਾ ਕੈਮਰਾ ਕਿਉਂ ਤੋੜਿਆ ਇਹਨਾਂ ਨੇ? ਸਾਨੂੰ 45 ਬੰਦਿਆਂ ਨੇ ਸਹਿਮਤੀ ਦਿੱਤੀ, ਉਹਨਾਂ ਦੇ ਸਾਈਨ ਸਿਗਨੇਚਰ ਸਾਰਾ ਕੁਝ ਹੈਗਾ ਵਾ ਬਾਈ, ਉਹਨਾਂ ਨੇ ਹੈਂਡ ਅਪ ਕਰਕੇ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਮੇਅਰ ਚੁਣਨ ਦਾ ਪ੍ਰੋਸੈਸ ਹੈ ਸਰਕਾਰਾਂ ਵੱਲੋਂ ਬਣਿਆ ਹੋਇਆ ਹੈ ਲਾਅ ਮੁਤਾਬਕ, 45 ਬੰਦਿਆਂ ਨੇ ਹੱਥ ਉੱਪਰ ਕਰਕੇ ਸਾਨੂੰ ਸਹਿਮਤੀ ਦਿੱਤੀ ਤਾਂ ਹੀ ਮੇਅਰ ਬਣਿਆ। ਤੋ ਕੈਮਰਾ ਕਿਉਂ ਸਰਕਾਰ ਉਹਨਾਂ ਨੇ ਤੋੜਿਆ ਕਾਂਗਰਸੀਆਂ ਨੇ? ਉਹਨਾਂ ਦਾ ਪਰਚਾ ਵੀ ਹੋਇਆ, ਸਰਕਾਰ ਨੇ ਉਹਨਾਂ ਨੂੰ ਪਰਚਾ ਕੀਤਾ ਕਿ ਤੁਸੀਂ ਸਾਡੇ ਉਹ ਕੈਮਰੇ ਤੋੜੇ ਗਏ ਨੇ। ਕੈਮਰੇ ਲਗਾ ਕੇ ਅਸੀਂ ਕੀਤਾ। ਅਸੀਂ ਵੇਖੋ, ਜੇਕਰ ਸਾਡਾ ਮੇਅਰ ਉੱਥੇ ਨਾ ਬਣਦਾ ਹੁੰਦਾ ਤਾਂ ਸਾਨੂੰ ਕੀ ਸੀ, ਅਸੀਂ ਉਹਨੂੰ 6 ਮਹੀਨੇ ਲਟਕਾ ਲੈਂਦੇ। ਇਹ ਪਹਿਲੀਆਂ ਸਰਕਾਰਾਂ ਇਦਾਂ ਹੀ ਕਰਦੀਆਂ ਸੀ, ਜਦੋਂ ਤੱਕ ਇਹ ਤੋੜ ਫੋੜ ਨਹੀਂ ਕਰ ਲੈਂਦੇ, ਉਹਨੂੰ ਲੰਬਾ ਕਰੀ ਜਾਂਦੇ, ਲੰਬਾ ਕਰੀ ਜਾਂਦੇ ਸੀ। ਤੇ ਸਾਨੂੰ ਤਾਂ ਪਤਾ ਸੀ ਸਾਡਾ ਮੇਅਰ ਬਣ ਰਿਹਾ, ਅਸੀਂ ਤਾਂ ਹੀ ਉਦੋਂ ਇਲੈਕਸ਼ਨ ਕਰਵਾਈ। ਅਸੀਂ ਰਿਟਨ ਦੇ ਵਿੱਚ ਵੇਖੋ, ਕੋਈ ਵੀ ਪੋਲੀਟੀਕਲ ਪਾਰਟੀ ਆ, ਉਹਨੂੰ ਪਤਾ ਸੀ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ। ਤੇ ਸਾਡੇ ਨਾਲ 40 ਬੰਦੇ ਸਾਡੇ ਵੋਟ ਸਾਡੇ ਕੋਲ ਹੈ ਸੀ, ਪੰਜ ਵੋਟਾਂ ਦੀ ਸਾਨੂੰ ਸਹਿਮਤੀ ਦਿੱਤੀ ਸੀ ਉਹਨਾਂ ਨੇ ਕਿ ਅਸੀਂ ਤੁਹਾਡੇ ਕੰਮ ਨੂੰ ਪਸੰਦ ਕਰਦੇ ਹਾਂ, ਅਸੀਂ ਕਾਂਗਰਸ ਨੂੰ ਜਾਂ ਦੂਜੀ ਪਾਰਟੀ ਨੂੰ ਨਹੀਂ ਕਰਾਂਗੇ। ਸਾਡੇ 45 ਬੰਦਿਆਂ ਨੇ ਹੱਥ ਖੜੇ ਕੀਤੇ। ਮੈਂ ਉਸ ਗੱਡੀ ਨੂੰ, ਮੈਂ ਤੁਹਾਨੂੰ ਵੀਡੀਓ ਦਿੰਦਾ ਵਾਂ, ਉਹ ਗੱਡੀ ਦੇ ਵਿੱਚ 45 ਬੰਦੇ ਮੈਂ ਬਿਠਾ ਕੇ ਲੈ ਕੇ ਗਿਆ ਸੀਗਾ ਔਰ ਅੰਦਰ ਤੱਕ ਮੈਂ ਤੁਹਾਨੂੰ ਵੀਡੀਓ ਦੇਵਾਂਗਾ। ਔਰ ਉਹ ਬੰਦੇ ਤੁਸੀਂ ਗਿਣ ਲਓ, 40 ਬੰਦੇ ਸਾਡੀ ਗੱਡੀ 'ਚ ਉਤਰੇ, ਪੰਜ ਬੰਦੇ ਜਿਹੜੇ ਉੱਥੇ ਸੀ ਉਹਨਾਂ ਨੇ ਸਾਨੂੰ ਹੱਥ ਉੱਪਰ ਉੱਪਰ ਕਰਕੇ ਸਪੋਰਟ ਕੀਤੀ ਤਾਂ ਹੀ ਮੇਅਰ ਬਣਿਆ। ਇਦਾਂ ਨਹੀਂ ਹੁੰਦਾ ਕਿ ਉਹ ਤਾਂ ਜਿਵੇਂ ਹੁਣ ਉੱਥੇ ਅਕਾਲੀ ਦਲ ਜਿਹੜਾ ਤਿੰਨਾਂ ਚੌਂ ਸੀਟਾਂ ਵਾਲਾ ਉਹ ਵੀ ਕਹੀ ਜਾਂਦਾ ਹੈ, ਕਾਂਗਰਸ ਦੇ ਕਹਿਣਾ ਹੀ ਕਹਿਣਾ, ਉਹਨੂੰ ਲੱਗਦਾ ਸਾਡੇ ਤੋਂ ਉਹਨਾਂ ਕੋਲ ਸੀਟਾਂ ਕੁਝ ਜ਼ਿਆਦਾ ਨੇ, ਪਰ ਬਿਲਕੁਲ ਲਾਅ ਦੇ ਮੁਤਾਬਕ ਔਰ ਬਿਲਕੁਲ 45 ਬੰਦਿਆਂ ਨੇ ਸਪੋਰਟ ਕੀਤੀ ਤਾਂ ਹੀ ਬਣਿਆ।
2 ਸਾਲ ਰਹਿ ਗਏ ਨੇ 27 ਦੀਆਂ ਚੋਣਾਂ ਦੇ ਵਿੱਚ ਵੀ। ਬਾਰਡਰ ਤੋਂ ਇਹ ਬਾਰਡਰ ਵਾਲੇ ਲੋਕਾਂ ਨੇ ਤੁਹਾਡੇ ਚਿਹਰੇ ਵੱਲ ਵੇਖਿਆ ਕਿ ਕੋਈ ਸਾਡੇ ਵੀ ਇਲਾਕੇ 'ਚ ਉੱਠ ਕੇ ਇਹ ਸਰਦਾਰ ਗੁਰਦੇਵ ਸਿੰਘ ਲਾਖਣਾ ਹੈ, ਚੇਅਰਮੈਨ ਬਹਿੜਵਾਲ ਜੀ ਨੇ ਜਾਂ ਸਰਵਣ ਸਿੰਘ ਧੁੰਨ ਜੀ ਨੇ, ਬਾਰਡਰ ਦੇ ਲੋਕਾਂ ਨੂੰ ਬੜੀਆਂ ਉਮੀਦਾਂ ਆਪਣੇ ਇਲਾਕੇ ਦੇ ਇਹਨਾਂ ਨੁਮਾਇੰਦਿਆਂ ਤੋਂ ਰਹੀਆਂ। ਤੁਹਾਡੇ ਦਿਮਾਗ ਦੇ ਵਿੱਚ, ਮਨ ਦੇ ਵਿੱਚ ਕਿਹੜੇ ਉਹ ਕੰਮ ਸੀ, ਉਹ ਕਿਹੜੇ ਕੰਮ ਹੁਣ ਤੱਕ ਹੋ ਗਏ ਵੀ ਜਿਹੜੇ ਆ ਬਾਰਡਰ ਦੀ ਡਿਵੈਲਪਮੈਂਟ ਤੇ, ਇਹ ਜ਼ਰੂਰ ਸ਼ਾਰਟਲੀ ਕੁਝ ਨਾ ਕੁਝ ਜ਼ਰੂਰ ਦੱਸਿਓ ਕਿ ਇਹਨਾਂ ਲੋਕਾਂ ਨੂੰ ਜੋ ਉਮੀਦਾਂ ਸੀ ਉਸ ਤੇ ਕਿੰਨੀ ਕਿ ਬਾਰਡਰ ਬੈਲਟ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਖਰੀ ਉਤਰ ਸਕੀ।
ਨਹੀਂ, ਮੈਂ ਤੁਹਾਨੂੰ ਸਾਡੀ ਜੀ ਵੇਖੋ ਜਿਹੜਾ ਵੀ ਹੈਗਾ ਵਾ ਪਿੰਡਾਂ ਦੇ ਵਿੱਚ ਹੁਣ ਸਰਪੰਚ ਸਾਡੇ ਹੁਣ ਹੁਣ ਬਣੇ ਨੇ।
ਜੀ ਜੀ।
ਅਸੀਂ ਕੋਸ਼ਿਸ਼ ਕੀਤੀ ਪਹਿਲੀਆਂ ਪੰਚਾਇਤਾਂ ਨੂੰ ਵੀ ਬੇਨਤੀ ਕਰਕੇ ਵੀ ਤੁਸੀਂ, ਅਸੀਂ ਤੁਹਾਡਾ ਕੋਈ ਕੰਮ ਨਹੀਂ ਰੋਕਦੇ, ਤੁਸੀਂ ਕਰਾਓ।
ਜੀ।
ਪਿੰਡਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਵਿਕਾਸ ਹੁੰਦੇ ਆ, ਸੜਕਾਂ ਦੇ ਜਿਹੜੇ ਕੰਮ ਸੀ, ਉਹ ਅਸੀਂ ਮੰਤਰੀ ਆਪਣੇ ਜਿਹੜੇ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਵੀ ਕੰਮ ਸ਼ਾਰਟ ਲਿਸਟ ਅਸੀਂ ਲੋਕ ਲੈ ਕੇ ਆਉਂਦੇ, ਉਹਨਾਂ ਦਾ ਕਰਵਾ ਕੇ ਆਉਣੇ ਆ।
ਜੀ। ਜੀ।
ਜੇ ਐਜੂਕੇਸ਼ਨ ਆ, ਇਹੀ ਸਾਡੇ ਕੰਮ ਤਾਂ ਹੁੰਦੇ ਨਾ, ਐਜੂਕੇਸ਼ਨ, ਹੈਲਥ।
ਜੀ।
ਆਪਣੇ ਖੇਮਕਰਨ ਦੇ ਵਿੱਚ ਚਾਰ ਪੰਜ ਮੁਹੱਲਾ ਕਲੀਨਿਕ ਖੁੱਲ ਗਏ ਆ।
ਜੀ।
ਆਉਣ ਵਾਲੇ ਟਾਈਮ ਵਿੱਚ ਚਾਰ ਪੰਜ ਹੋਰ ਕਰਾਵਾਂਗੇ। ਹਸਪਤਾਲਾਂ ਵਿੱਚ ਦਵਾਈਆਂ ਆਉਣ ਲੱਗ ਗਈਆਂ ਨੇ, ਸਕੂਲਾਂ ਵਿੱਚ ਟੀਚਰ ਆ ਗਏ ਨੇ।
ਜੀ। ਜੀ।
ਜਿਹੜੇ ਵੀ ਡਿਪਾਰਟਮੈਂਟ ਦਾ ਕੋਈ ਵੀ ਕੰਮ ਆ, ਅਸੀਂ ਹਫਤੇ 'ਚ 2 ਦਿਨ ਘਰੇ ਬੈਠ ਕੇ ਇੱਕ ਮੈਂ ਆਪਣੇ WhatsApp ਤੇ ਸਟੇਟਸ ਲਾ ਕੇ ਵੀ ਸਾਰੇ ਸਾਥੀਆਂ ਨੂੰ ਇਨਫੋਰਮ ਕਰਦਾ ਕਿ ਮੈਂ ਘਰ ਬੈਠਾ ਹਾਂ, ਜੇ ਕੋਈ ਸਾਥੀ ਕਿਸੇ ਦੀ ਵੀ ਮੈਂ ਕੰਮ ਆ ਸਕਦਾ, ਵਧੀਆ ਵਾ।
ਜੀ।
ਔਰ ਜਿਹੜੇ ਜਿਹੜੇ ਕੰਮ ਸੀ, ਚਾਹੇ ਰੋਡ ਦੇ ਜਾਂ ਸਕੂਲ ਦੇ ਜਾਂ ਪਿੰਡਾਂ ਦੇ ਵਿਕਾਸ ਦੇ, ਉਹ ਸਾਰੇ ਅਸੀਂ ਜਿਹੜੇ ਡਿਪਾਰਟਮੈਂਟ ਦੇ ਸੀ, ਉਹਨਾਂ ਤੱਕ ਪਹੁੰਚ ਕਰਕੇ ਕਰਵਾ ਰਹੇ ਹਾਂ।
ਦੁਬਾਰਾ ਲੋਕ ਭਰੋਸਾ ਕਰਨਗੇ 2027 ਲਈ? ਕਿਵੇਂ ਦੀ ਰਣਨੀਤੀ, ਕਿਵੇਂ ਦੀ ਸਟ੍ਰੈਟਜੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਲੋਕ ਭਰੋਸਾ ਕਰਨਗੇ, 100% ਕਰਨਗੇ। ਹੁਣ ਵੀ ਜਿਹੜੀਆਂ ਇਲੈਕਸ਼ਨ ਆਪਾਂ ਲੜੇ ਆ, ਸਾਰੀਆਂ ਜਿੱਤ ਰਹੇ ਹਾਂ। ਔਰ ਲਾਸਟ ਅਜੇ 2 ਸਾਲ ਨੇ, ਅਜੇ ਹੁਣ ਅਸੀਂ ਹੋਰ ਵੀ ਬਹੁਤ ਕੰਮ ਕਰਨੇ ਆ, ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ ਔਰ ਲੋਕ ਭਰੋਸਾ ਕਰਨਗੇ, ਕਿਉਂਕਿ ਸਾਡਾ ਇੱਕੋ ਇੱਕ ਮਕਸਦ ਹੈ, ਪੰਜਾਬ ਲਈ ਕੰਮ ਕਰਨਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਦੂਜੀਆਂ ਸਟੇਟਾਂ ਤੋਂ ਵਧੀਆ ਕਰਨਾ, ਕਿਉਂਕਿ ਸਾਡਾ ਕੋਈ ਰਾਜਨੀਤਿਕ ਪਿਛੋਕੜ ਨਹੀਂ। ਸਾਡੀ ਪਾਰਟੀ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਮਾਜ ਸੇਵੀ, ਕਾਰੋਬਾਰੀ ਆਏ ਨੇ, ਉਹ ਸਿਸਟਮ ਨੂੰ ਸੈੱਟ ਕਰਨ ਲਈ ਆਏ ਨੇ। ਔਰ ਲੋਕੀ ਵੀ ਆਉਣ ਵਾਲੇ 2 ਸਾਲਾਂ ਵਿੱਚ ਤੁਸੀਂ ਦੇਖੋਗੇ, ਅਸੀਂ ਹੋਰ ਵੀ ਪੰਜਾਬ ਲਈ ਬੜੇ ਵਧੀਆ ਕੰਮ ਕਰਾਂਗੇ, ਕਿਉਂਕਿ ਅੱਜ ਤੁਸੀਂ ਕੱਲ੍ਹ ਪਰਸੋਂ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ 406 ਜਿਹੜੇ ਉਹ ਡੋਰ ਡਿਲੀਵਰੀ ਫੇਰ ਸ਼ੁਰੂ ਕੀਤੇ ਨੇ। ਅਸੀਂ ਜੋ ਜੋ ਲੋਕਾਂ ਨੂੰ ਲੱਗਦਾ ਕਿ ਰਿਕੁਆਇਰਮੈਂਟ ਹੈਗੀ ਆ, ਜੋ ਜੋ ਲੋਕ ਚਾਹੁੰਦੇ ਨੇ, ਅਸੀਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ। ਹਰ ਚੀਜ਼ ਨੂੰ ਪਾਰਦਰਸ਼ੀ ਕਰ ਰਹੇ ਹਾਂ। ਜਿਵੇਂ ਕਰਪਸ਼ਨ ਦੀ ਗੱਲ ਹੋ ਜਾਵੇ, ਉਹਦੇ ਉੱਤੇ ਵੀ ਹੁਣ ਤੁਸੀਂ ਸੀਐਮ ਸਾਹਿਬ ਨੇ ਕਿਹਾ ਕਿ ਕੈਮਰੇ ਲੱਗ ਰਹੇ ਨੇ, ਐਸਐਸ ਫੋਰਸ ਜਿਹੜੀ ਬਣਾਈ ਆ, ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚਣ ਲੱਗੀਆਂ ਉਹਦੇ ਨਾਲ।
ਐਸਐਸਐਫ, ਹਾਂਜੀ।
ਉਸ ਤੋਂ ਬਾਅਦ 'ਚ ਹੁਣ ਬਾਰਡਰ ਦੇ ਉੱਤੇ ਅਸੀਂ ਜਿਹੜੇ ਡਰੱਗ ਦੇ ਉੱਤੇ ਕੰਮ ਕਰ ਰਹੇ ਹਾਂ, ਸਾਰੇ ਬਾਰਡਰ ਦੇ ਉੱਤੇ ਡੀਜੀਪੀ ਸਾਹਿਬ ਨੂੰ ਸੀਐਮ ਸਾਹਿਬ ਨੇ ਉਹ ਪਾਲਿਸੀ ਲਿਆ ਕੇ ਵੀ ਕੈਮਰੇ ਲਾਏ ਜਾਣਗੇ। ਉਹ ਪੰਜਾਬ ਪੁਲਿਸ ਦੀ ਭਰਤੀ ਕੀਤੀ ਜਾਵੇ ਨਫਰੀ ਘੱਟ ਹੋਣ ਕਰਕੇ। ਸੋ ਸਾਡੇ ਜਿੱਥੇ ਜਿੱਥੇ ਆ ਜਿਹੜੀਆਂ ਕੁਰੀਤੀਆਂ ਨੇ, ਨਸ਼ੇ ਵਰਗੀਆਂ ਚੀਜ਼ਾਂ ਨੇ, ਅਸੀਂ ਉਹਨਾਂ ਨਾਲ ਲੜ ਰਹੇ ਹਾਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਨੂੰ ਵਿਕਾਸ ਦੇ ਤੌਰ ਤੇ, ਬਿਜ਼ਨਸ ਤੌਰ ਤੇ, ਮੈਪ ਡਿਵੈਲਪਮੈਂਟ ਜਿਹੜੀ ਆ, ਹਰ ਰੋਡ ਮੈਪ ਜਿਹੜਾ ਉਹ ਸਾਰਾ ਵਧੀਆ ਬਣਾ ਕੇ ਅਸੀਂ ਪੰਜਾਬ ਲਈ ਸੇਵਾ ਕਰੀਏ। ਸੋ ਮੈਨੂੰ 100% ਨਹੀਂ, 200% ਉਮੀਦ ਹੈ ਕਿ ਲੋਕ ਸਾਡਾ ਸਾਥ ਦੇਣਗੇ।
ਜੀ ਜੀ
ਲੋਕਾਂ ਨੂੰ ਲੱਗ, ਜੇਕਰ ਸਾਡੇ ਤੋਂ ਵਧੀਆ ਕਿਸੇ ਪਾਰਟੀ ਨੇ ਕੰਮ ਕੀਤਾ ਹੋਇਆ ਤਾਂ ਲੋਕ ਉਹਨੂੰ ਚੁਣਨਗੇ।
ਜੀ ਜੀ ਜੀ
ਪਰ ਮੈਨੂੰ ਲੱਗ ਰਿਹਾ ਕਿ ਜਿੰਨਾ ਆਮ ਆਦਮੀ ਪਾਰਟੀ ਆਪਣੇ ਜਿਹੜੇ ਆ ਸੇਵਾ ਦੇ ਵਿੱਚ ਕਾਮਯਾਬ ਹੋਈ ਹੈ, ਸ਼ਾਇਦ ਕੋਈ ਦੂਜੀਆਂ ਪਾਰਟੀਆਂ ਨਹੀਂ। ਸੋ ਲੋਕੀ 2027 ਵਿੱਚ 100% ਆਮ ਆਦਮੀ ਪਾਰਟੀ ਚੁਣਨਗੇ, ਕਿਉਂਕਿ ਅਸੀਂ ਜਿੰਨੇ ਕੰਮ ਕਰ ਦਿੱਤੇ, ਲੋਕਾਂ ਨੂੰ ਪਤਾ ਲੱਗਾ ਕਿ ਪੰਜਾਬ ਲੀਹ ਦੇ ਉੱਤੇ ਆ ਰਿਹਾ। ਸੋ ਲੋਕ ਸਾਡਾ ਸਾਥ ਦੇਣਗੇ।
ਜੀ, ਲਾਸਟ ਸਵਾਲ ਵੀ ਹੈ ਚੇਅਰਮੈਨ ਸਾਹਿਬ, ਕਹਿੰਦੇ ਜਿਹੜੇ ਪੰਜਾਬ ਲੈਵਲ ਦੇ ਚੇਅਰਮੈਨ ਹੁੰਦੇ ਨੇ, ਮੁੱਖ ਮੰਤਰੀ ਦੇ ਨਾਲ ਐਮਐਲਏ, ਚੇਅਰਮੈਨ ਸਾਰੇ ਮਿਲਦੇ ਹੀ ਰਹਿੰਦੇ ਨੇ। ਕੋਈ ਅੰਦਰੋਂ ਕੋਈ ਗੱਲ ਨਿਕਲੀ ਹੋਵੇ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਦੋਂ ਦੇਣਾ ਹੈ, ਦਿਵਿਆਂਗਾਂ ਨੂੰ 25-2500 ਪੈਨਸ਼ਨ ਕਦੋਂ ਮਿਲਣ ਜਾ ਰਹੀ ਹੈ? ਉਡੀਕ ਬਹੁਤ, 3 ਸਾਲ ਤੋਂ ਉਡੀਕ ਰਹੇ ਨੇ ਔਰ ਇਹ ਜ਼ਰੂਰੀ ਵੀ ਆ, ਕਿਉਂਕਿ ਵਾਅਦਾ ਵੀ ਕੀਤਾ ਸੀ, ਵਾਅਦੇ ਬਹੁਤ ਕੀਤੇ ਨੇ। ਔਰ ਕਿਵੇਂ ਵੇਖਦੇ ਹੋ?
ਵਾਅਦੇ ਕੀਤੇ ਅਸੀਂ, ਪੂਰੇ ਵੀ ਕੀਤੇ ਸਾਰੇ। ਸਾਡਾ ਮੈਨੂੰ ਲੱਗਦਾ 1000 ਰੁਪਏ ਵਾਲਾ ਵਾਅਦਾ ਰਹਿ ਗਿਆ।
ਜੀ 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 ਜੀ
ਬਾਕੀ ਅਸੀਂ ਸਾਰੇ ਕਰ ਦਿੱਤੇ ਆ। ਬਿਜਲੀ ਫ੍ਰੀ ਦਾ ਕਰ ਦਿੱਤਾ, ਜਿੰਨੇ ਕੀਤੇ ਸੀ, 1000 ਰੁਪਏ ਵਾਲਾ ਵਾਅਦਾ ਕੀਤਾ ਹੈ।
ਜੀ ਜੀ
ਉਹ ਅਸੀਂ ਤੁਹਾਨੂੰ ਬੜੀ ਜਲਦ ਉੱਤੇ ਪਾਲਿਸੀ ਤਿਆਰ ਕਰ ਰਹੇ ਹਾਂ।
ਜੀ ਜੀ
ਉਹ ਬੜੀ ਜਲਦ ਸਾਡੇ ਫਾਈਨਾਂਸ ਮਿਨਿਸਟਰ ਨੇ ਉਹ ਸਾਰਾ ਕੁਝ ਤਿਆਰ ਕੀਤਾ ਹੋਇਆ ਹੈ।
ਜੀ ਜੀ
ਔਰ ਸਾਡੇ ਸੀਐਮ ਸਾਹਿਬ ਜਲਦੀ ਉਹਨੂੰ ਅਨਾਉਂਸ ਕਰ ਰਹੇ ਆ। ਤੁਹਾਨੂੰ ਉਹ ਖੁਸ਼ਖਬਰੀ ਮਿਲੇਗੀ।
ਦਿੱਲੀ ਤੋਂ ਕੋਈ ਖੁਸ਼ਖਬਰੀ ਆ ਰਹੀ ਹੈ? ਦਿੱਲੀ ਤੁਸੀਂ ਜਾ ਕੇ ਆਏ ਹੋ, ਕੰਪੇਨਿੰਗ ਵੀ ਰਹੀ, ਸਰਕਾਰ ਬਣ ਰਹੀ ਹੈ ਫਿਰ ਜੀ?
ਬਿਲਕੁਲ ਜੀ, ਬੜੇ ਵਧੀਆ ਤਰੀਕੇ ਨਾਲ ਸਰਕਾਰ ਬਣੇਗੀ। ਲੋਕ ਦਾ ਬੜਾ ਵਧੀਆ ਹੰਗਾਰਾ ਹੈ। ਲੋਕ ਉੱਥੇ ਵੀ ਅਰਵਿੰਦ ਕੇਜਰੀਵਾਲ ਨੇ ਇੰਨੇ ਕੁ ਕੰਮ ਕੀਤੇ ਆ ਤੇ ਉਹਨਾਂ ਦੀਆਂ ਪਾਲਿਸੀਆਂ ਨੂੰ ਪਸੰਦ ਕਰਦੇ ਆ, ਕਿਉਂਕਿ ਕੇਜਰੀਵਾਲ ਸਾਹਿਬ ਦੀ ਹੀ ਪਾਲਿਸੀ ਅਸੀਂ ਪੰਜਾਬ ਵਿੱਚ ਅਡਾਪਟ ਕਰ ਰਹੇ ਹਾਂ, ਜਿਵੇਂ ਸਿਹਤ ਸੇਵਾਵਾਂ, ਐਜੂਕੇਸ਼ਨ, ਉੱਥੇ ਜਿਵੇਂ ਉਹ ਪਾਣੀ ਫ੍ਰੀ ਦੇ ਰਹੇ ਆ, ਬਿਜਲੀ ਫ੍ਰੀ ਦੇ ਰਹੇ ਆ, ਜੋ ਵੀ ਉਹ ਚੀਜ਼ਾਂ ਦੇ ਰਹੇ ਨੇ, ਉਹ ਮੱਧ ਵਰਗ ਦੇ ਲੋਕਾਂ ਲਈ ਬੜੀਆਂ ਕਾਰਗਰ ਨੇ। ਸੋ ਉੱਥੇ ਪਰਮਾਤਮਾ ਕਰੇ ਕੱਲ ਨੂੰ ਖੁਸ਼ਖਬਰੀ ਆਵੇਗੀ ਤੁਹਾਨੂੰ। ਬੜੇ ਵਧੀਆ ਮਾਰਜਨ ਨਾਲ ਅਸੀਂ ਉੱਥੇ ਸਰਕਾਰ ਬਣਾਉਣ ਜਾ ਰਹੇ ਹਾਂ, ਕਿਉਂਕਿ ਲੋਕ ਪਸੰਦ ਕਰਦੇ ਅਰਵਿੰਦ ਕੇਜਰੀਵਾਲ ਦੇ ਕੰਮਾਂ ਨੂੰ।
ਜੀ ਜੀ ਜੀ, ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ ਵੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਤੁਸੀਂ ਘਰੇ ਆਉਣ ਤੇ ਤੁਹਾਡਾ ਧੰਨਵਾਦ।
ਚੇਅਰਮੈਨ ਸਾਹਿਬ। ਸੋ ਇਹ ਸਨ ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ ਲਾਖਣਾ। ਬਾਰਡਰ ਬੈਲਟ ਤੋਂ ਉੱਠ ਕੇ ਇੱਕ ਪਾਰਟੀ ਦੇ ਲਈ ਮਿਹਨਤ ਕੀਤੀ ਅਤੇ ਉਸ ਪਾਰਟੀ ਨੇ ਚੰਗਾ ਮੁੱਲ ਵੀ ਪਾਇਆ ਔਰ ਐਸੇ ਬਹੁਤ ਸਾਰੇ ਨੁਮਾਇੰਦੇ ਨੇ ਪੰਜਾਬ ਦੇ ਵਿੱਚ ਕਿ ਉਸ ਪਾਰਟੀ ਨੇ ਐਸਾ ਮੁੱਲ ਪਾਇਆ ਕਿ ਪੰਜਾਬ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ। ਤਾਂ ਹੁਣ ਉਹਨਾਂ ਇਲਾਕਿਆਂ ਦੇ ਵਿੱਚੋਂ ਉੱਠ ਕੇ ਸਰਕਾਰ ਦੇ ਵਿੱਚ ਆਪਣੀ ਥਾਂ ਪੱਕੀ ਕਰਕੇ ਹੁਣ ਉਹਨਾਂ ਲੋਕਾਂ ਦੀਆਂ ਉਮੀਦਾਂ 'ਚ ਖਰੇ ਜਿਹੜੇ ਉਹ ਕਿੰਨੇ ਕੁ ਉਤਰੇ ਨੇ, ਇਹ 2027 ਦੇ ਵਿੱਚ ਲੋਕ ਵੀ ਦੱਸ ਸਕਦੇ ਨੇ। ਪਰ ਚੱਲ ਰਹੇ ਸਮੇਂ ਦੀ ਜੇ ਗੱਲ ਕੀਤੀ ਜਾਵੇ ਤਾਂ ਕੁਝ ਵਾਅਦਿਆਂ ਨੂੰ ਲੈ ਕੇ ਬੇਸ਼ੱਕ ਲੋਕਾਂ 'ਚ ਰੋਸ ਹੈ, ਪਰ ਬਿਜਲੀ ਫ੍ਰੀ ਨੂੰ ਲੈ ਕੇ ਲੋਕਾਂ ਦੇ ਵਿੱਚ ਖੁਸ਼ੀ ਵੀ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੇ ਲੋਕਾਂ ਦੇ ਵਿੱਚ ਖੁਸ਼ੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਆਮ ਪਾਰਟੀ ਤੋਂ, ਇਸ ਪਾਰਟੀ ਤੋਂ ਗੁੱਸਾ ਵੀ ਹੈ, ਨਾਰਾਜ਼ਗੀਆਂ ਵੀ ਨੇ। ਕਿੰਨੀਆਂ ਕੁ ਨਾਰਾਜ਼ਗੀਆਂ 27 ਤੱਕ ਦੂਰ ਹੁੰਦੀਆਂ, ਚਾਹੇ ਹੁਣ ਡਿਪੋਰਟ ਹੋਏ ਪੰਜਾਬੀਆਂ ਦੀ ਗੱਲ ਹੋਵੇ, ਚਾਹੇ ਬੇਰੋਜ਼ਗਾਰ ਹੋਏ ਪੰਜਾਬੀਆਂ ਦੀ ਗੱਲ ਹੋਵੇ, ਸਰਕਾਰ ਇਸ ਤੇ ਕੀ ਕਰਦੀ, ਕੀ ਪਾਲਿਸੀ ਲੈ ਕੇ ਆਉਂਦੀ, ਇਹ ਵੇਖਣ ਵਾਲੀਆਂ ਨਜ਼ਰ ਗੱਲਾਂ ਰਹਿਣਗੀਆਂ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਵੀ ਤੁਹਾਡੇ ਨਾਲ ਬਣੇ ਰਵਾਂਗੇ। ਇੱਕ ਨਵੀਂ ਮੁਲਾਕਾਤ ਦੇ ਵਿੱਚ ਇੱਕ ਨਵਾਂ ਚਿਹਰਾ ਫਿਰ ਲੈ ਕੇ ਆਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।